ਉਹ ਕਹਿੰਦਾ ਖੇਤ ਜਾਣ ਦੀ ਕੀ ਲੋੜ ਐ, ਆਟੋਮੈਟਿਕ ਲੱਗਿਆ ਸਟਾਰਟਰ, ਆਪੇ ਹੀ ਚੱਲ ਪੈਂਦੀ ਏ, ਸਾਰਾ ਕੁਛ ਆਪੇ ਹੀ ਹੋ ਜਾਂਦਾ। ਉਹ ਕਹਿੰਦੀ ਅਮਲੀਆ, ਜੇ ਖੇਤ ਦੇ ਉੱਤੋਂ ਦੀ ਗੇੜਾ ਲਈਏ, ਸਿਆਣੇ ਕਹਿੰਦੇ ਖੇਤ ਉਧਰ ਜਾਂਦਾ, ਗੇੜਾ ਤਾਂ ਤੂੰ ਮਾਰ ਕੇ ਆ। ਕਹਿੰਦਾ ਲਿਆ ਫਿਰ ਮੈਨੂੰ ਪੱਗ ਦੇ ਦੇ। ਉਹ ਕਹਿੰਦੀ ਤੂੰ ਕਿਹੜਾ ਵਿਆਹ ਜਾਣਾ ਜਾਂ ਮੇਲੇ ਜਾਣਾ? ਉਹ ਕਹਿੰਦਾ ਗਰਮੀ ਦਾ ਮਹੀਨਾ, ਸਿਰ ਤਪ ਜੂਗਾ, ਮੈਨੂੰ ਪੱਗ ਦੇ ਦੇ। ਘਰ ਵਾਲੀ ਨੇ ਪੱਗ ਦੇਤੀ, ਪੱਗ ਬੰਨ੍ਹ ਲਈ। ਅਮਲੀ ਨੇ ਮੋਢੇ ਤੇ ਰੱਖ ਲਿਆ ਕਸੀਆ, ਉੱਪੜ ਗਿਆ ਖੇਤ ਦੇ ਵਿੱਚ। ਹੁਣ ਨਸ਼ੇ ਦੇ ਦਿੱਤੇ ਤਰਾਰੇ, ਕਿਤੇ ਇਧਰਲੀ ਪੱਟ ਲੰਘਦਾ ਤੇ ਕਿਤੇ ਉਧਰਲੀ ਪੱਟ ਲੰਘਦਾ, ਤੁਰਿਆ ਫਿਰਦਾ ਖੇਤ ਦੇ ਵਿੱਚ। ਕਿਤੇ ਬੇਰੀ ਥਾਂ ਬੇਰੀ ਦੇ ਥੱਲੇ ਦੀ ਲੰਘਣ ਲੱਗਿਆ, ਖੇਤ 'ਚ ਸੀਗੀ ਬੇਰੀ। ਜਦੋਂ ਬੇਰੀ ਦੇ ਥੱਲੇ ਦੀ ਲੰਘਣ ਲੱਗਿਆ, ਜਿਹੜੀ ਪੱਗ ਸੀ ਉਹ ਬੇਰੀ 'ਚ ਫਸ ਗਈ। ਅਮਲੀ ਨੂੰ ਕੋਈ ਪਤਾ ਨਹੀਂ ਵੀ ਪੱਗ ਬੇਰੀ 'ਚ ਫਸ ਗਈ। ਤਾਚ ਹੀ ਡਾਕ ਗੱਡੀ ਵਾਂਗੂ ਤੁਰਿਆ ਫਿਰਦਾ ਘਰੇ ਆ ਗਿਆ। ਜਿਸ ਵੇਲੇ ਘਰੇ ਆਇਆ, ਘਰ ਵਾਲੀ ਬੜੀ ਖੁਸ਼ ਹੋਈ। ਸਿਆਣੇ ਕਹਿੰਦੇ ਜੇ ਜੱਟ ਦਾ ਪੁੱਤ ਕੰਮ ਨਾ ਕਰੂ, ਧੁੱਪੇ ਤਾਂ ਮਰੂਗਾ ਹੀ। ਕਹਿੰਦੀ ਚੱਲ ਅੱਜ ਗੇੜਾ ਤਾਂ ਮਾਰ ਕੇ ਆਇਆ। ਉਹ ਕਹਿੰਦੀ ਅਮਲੀਆ, ਤੇਰੀ ਪੱਗ ਕਿੱਥੇ ਆ? ਨਹੀਂ ਕਹਿੰਦਾ ਛਿੰਤ ਹੀ ਆ, ਪੱਗ ਕਿੱਥੇ ਜਾਣੀ ਸੀ? ਉਹ ਕਹਿੰਦੀ ਢਹਿ ਜਾਣਿਆ, ਪੱਗ ਹੈ ਨਹੀਂ, ਹੱਥ ਮਾਰ। ਜਦੋਂ ਹੱਥ ਮਾਰਿਆ, ਕਹਿੰਦਾ ਲੈ ਵੀ ਪੱਗ ਤਾਂ ਹੈ ਨਹੀਂ, ਕਿੱਥੇ ਸਿੱਟਿਆ ਆ? ਉਹ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਲੱਗਿਆ। ਅਮਲੀ ਵੀ ਸੋਚਾਂ 'ਚ ਪੈ ਗਿਆ, ਯਾਰ ਉਹ ਮਸਾਂ ਪੱਗ ਲਈ ਸੀ, ਜੱਟਾਂ ਨੂੰ ਪੈਸੇ ਛੇ ਮਹੀਨੇ ਆਉਂਦੇ, ਹੁਣ ਤਾਂ ਦੁੱਧ ਪੈਣ ਲੱਗਾ, ਮਾੜੀ ਜੀ ਢਾਈ ਨਾ ਲੱਗੀ ਜਾਂਦੀ ਢਾਈ, ਅੱਗੇ ਛੇ ਮਹੀਨੇ ਪੈਸਿਆਂ ਦਾ ਮੂੰਹ ਦੇਖਦੇ ਹੁੰਦੇ ਸੀ। ਹੁਣ ਜੱਟ ਕਹਿੰਦਾ ਬਈ ਮਸਾਂ ਪੱਗ ਲਈ ਸੀ ਭਾਗਵਾਨ ਨੇ, ਇਉਂ ਕਰ, ਇੱਥੋਂ ਦੋ ਕੁ ਗਿੱਠਾਂ ਲੈ ਕੇ ਮੈਨੂੰ ਟੋਪੀ ਬਣਾ ਦੇ, ਬਈ ਟੋਪੀ ਲੈ ਕੇ ਆਪਾਂ ਟਾਈਮ ਪਾਸ ਕਰ ਦਿੰਨੇ ਆ, ਜਦੋਂ ਫਸਲ ਆ ਗਈ ਤੇ ਫੇਰ ਪੱਗ ਲੈ ਲਾਂਗੇ। ਕਹਿੰਦੀ ਚੰਗਾ। ਹੁਣ ਘਰ ਵਾਲੀ ਢਿੱਡੋਂ ਖੁਸ਼ ਬਈ ਚੱਲ ਅੱਜ ਵਧਿਆ ਤਾਂ ਸਹੀ, ਅੱਜ ਗੇੜਾ ਤਾਂ ਮਾਰ ਕੇ ਆਇਆ। ਉਹਨੇ ਦੁੱਧ ਦਾ ਛੰਨਾ ਤੱਤਾ ਕਰਕੇ ਵਿੱਚ ਪਾ ਕੇ, ਮਿੱਠਾ ਪਾ ਕੇ ਘਿਓ ਅਮਲੀ ਦੇ ਮੰਜੇ ਦੇ ਕੋਲ ਰੱਖ ਦਿੱਤਾ। ਲੈ ਅਮਲੀਆ, ਲੈ ਫਿਰ ਅੱਜ ਦੁੱਧ ਪੀ ਲਾ। ਹੁਣ ਅਮਲੀ ਸੁਣੀ ਮੇਰਾ ਵੀਰ, ਜਦੋਂ ਦੁੱਧ ਪੀਣ ਲੱਗਾ ਸਿਰ ਤੇ ਟੋਪੀ, ਜਦੋਂ ਨੀਵੀਂ ਪਾ ਕੇ ਛੰਨਾ ਚੱਕਣ ਲੱਗਾ, ਟੋਪੀ ਛੰਨੇ 'ਚ ਡਿੱਗ ਪਈ। ਮੈਂ ਅੱਖਾਂ ਨਾਲ ਦੇਖਿਆ ਸੀ, ਜਲੰਧਰ ਕੋਲੇ ਗਾਉਣ ਉੱਠ ਗਏ ਇੱਕ ਅਮਲੀ ਪਰਿਵਾਰ। ਜਦੋਂ ਅਸੀਂ ਗਾਉਣ ਘਰੇ ਵੜੇ, ਉਦੋਂ ਵੀ ਅੱਖਾਂ ਮੀਚੀਆਂ, ਰਾਤ ਨੂੰ ਤਾਂ ਕਾਹਦੀਆਂ ਖੋਲਣੀਆਂ ਸੀ। ਰਾਤ ਨੂੰ ਲੱਗਿਆ ਖਾੜਾ, ਜਦੋਂ ਸਵੇਰੇ ਤੁਰੇ ਉਹ ਅਮਲੀ ਦੀਆਂ ਫੇਰ ਵੀ ਅੱਖਾਂ ਮੀਚੀਆਂ, ਪਤਾ ਨਹੀਂ ਕਿਹੜੇ ਵੇਲੇ ਅੱਖਾਂ ਖੋਲਦਾ ਸੀ, ਰੱਬ ਨੂੰ ਪਤਾ, ਮੈਂ ਅੱਖਾਂ ਨਾਲ ਦੇਖਿਆ। ਹੁਣ ਅਮਲੀ ਦੀਆਂ ਅੱਖਾਂ ਮੀਚੀਆਂ, ਜਦੋਂ ਛੰਨਾ ਚੱਕਣ ਲੱਗਾ ਤੇ ਟੋਪੀ ਕਿਤੇ ਛੰਨੇ 'ਚ ਡਿੱਗ ਪਈ। ਅਮਲੀ ਨੇ ਛੰਨਾ ਚੱਕ ਕੇ ਮੂੰਹ ਨੂੰ ਲਾ ਲਿਆ। ਅਮਲੀ ਨੇ ਸੋਚਿਆ ਟੋਪੀ ਬਈ ਕਿਤੇ ਮਲਾਈ ਦਾ ਠਿੱਕਰਾ ਵੱਜਿਆ। ਅਮਲੀ ਨੇ ਮੂੰਹ ਨੂੰ ਲਾ ਕੇ ਚੱਕ ਚੱਕ ਕੇ ਟੋਪੀ ਦਾ ਕੱਢ ਕੇ ਕਚੂੰਬਰ ਤੇ ਟੋਪੀ ਅੰਦਰ ਕਰ ਲਈ। ਜਦੋਂ ਟੋਪੀ ਅੰਦਰ ਕੀਤੀ, ਤੜਕੇ ਦੇ ਵੱਜੇ ਤਿੰਨ, ਟੋਪੀ ਫੁੱਲ ਗਈ ਅੰਦਰ। ਅਮਲੀ ਦੇ ਦਰਦ ਹੋਣ ਲੱਗ ਗਿਆ, ਲੈਟਰੀਨ ਦਾ ਜ਼ੋਰ ਪਵੇ, ਬਾਹਰ ਜਾਵੇ, ਜ਼ੋਰ ਮਾਰੇ, ਨਿਬੜਿਆ ਕੁਛ ਨਾ। ਤਿੰਨ ਵਜੇ ਦਾ ਲੱਗਿਆ, ਪੰਜ ਵੱਜ ਗਏ ਗੇੜੇ ਕੱਢਦੇ ਨੂੰ। ਸੁਣੋ ਮੇਰਾ ਵੀਰ, ਜਦੋਂ ਪੰਜ ਵੱਜ ਗਏ, ਕਹਿੰਦਾ ਭਾਗਵਾਨ ਨੇ ਹੁਣ ਮੇਰੀ ਹੋ ਗਈ ਬੱਸ, ਲੱਤਾਂ ਨਹੀਂ ਕਰਦੀਆਂ ਕੰਮ, ਤੇ ਦੋ ਇੱਟਾਂ ਘਰੇ ਹੀ ਰੱਖ ਦੇ। ਹੁਣ ਉਹਦੇ ਘਰ ਵਾਲੀ ਨੇ ਰੱਖਤੀਆਂ ਇੱਟਾਂ। ਕਹਿੰਦਾ ਫਿਰ ਐਂ ਕਰ, ਫਿਰ ਮੈਨੂੰ ਡੋਡੇ ਵੀ ਦੇ ਦੇ ਹੁਣ ਨਿਚੋੜ ਕੇ, ਤਕੜਾ ਹੋ ਕੇ ਫਿਰ ਕਹਿੰਦਾ ਇੱਧਰ ਕੰਮ ਕਰੋ। ਹੁਣ ਘਰ ਵਾਲੇ ਨੇ ਡੋਡੇ ਦਿੱਤੇ। ਅਮਲੀ ਨੇ ਇੱਟਾਂ ਤੇ ਬੈਠਣ ਜਦੋਂ ਮਾਰਿਆ ਜ਼ੋਰ, ਕਿਤੇ ਟੋਪੀ ਦਾ ਲੜ ਬਾਹਰ ਨਿਕਲ ਕੇ ਆ ਗਿਆ। ਘਰ ਵਾਲੀ ਨੂੰ ਕਹਿੰਦਾ ਆਈਂ ਭੱਜ ਕੇ, ਆਈਂ ਭੱਜ ਕੇ। ਉਹ ਕਹਿੰਦੀ ਕੀ ਗੱਲ ਆ, ਵੇਖੀ ਕੀ ਆ? ਉਹ ਕਹਿੰਦੀ ਮਰ ਜਾਣਿਆ ਤਾਂ ਟੋਪੀ ਆ। ਕਹਿੰਦਾ ਫਿਰ ਚਮਟਾ ਗਾਂਹ ਨੂੰ ਕਰਕੇ ਮਾਰੀ, ਪੱਗ ਵੀ ਇੱਥੇ ਹੀ ਹੋਣੀ ਆ ਅਮਲੀ ਦਾ।